ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵੇਰੇ ਸਵੇਰੇ ਸਾਹ ਚੜ ਗਿਆ ਕਿ ਮੈਂ ਲਾਸਟ ਵਾਲੇ ਫਲੋਰ ਦੇ ਉੱਪਰ ਆਈ ਹਾਂ। ਕੱਪੜੇ ਬਾਹਰ ਕੱਢ ਦਈਏ ਜੋ ਵਾਸ਼ ਕੀਤੇ ਹੋਏ ਨੇ, ਧੁੱਪ ਲੱਗ ਜਾਏਗੀ ਅੱਛੀ ਤਰ੍ਹਾਂ। ਤੇ ਮੈਂ ਆਲਮੋਸਟ ਰੈਡੀ ਹਾਂ, ਬਸ ਨੀਚੇ ਸਫਾਈਆਂ ਹੋ ਰਹੀਆਂ ਸੀਗੀਆਂ। ਮੈਂ ਸੋਚਿਆ ਕਿ ਜਦ ਮੈਂ ਕੱਪੜੇ ਬਾਹਰ ਕੱਢ ਆਉਂਦੀ ਹਾਂ ਤੇ ਫਿਰ ਚੱਲਦੇ ਹਾਂ ਨੀਚੇ। ਦੇਖੀਏ ਜੋਬਨ ਚਲਾ ਗਿਆ ਜਾਂ ਨਹੀਂ ਅਜੇ। ਜੀ ਨੀਚੇ ਆ ਕੇ ਆਪਾਂ ਥੋੜੇ ਬਹੁਤ ਕੰਮਕਾਰ ਕਰਵਾਏ, ਕਿਉਂਕਿ ਅੱਜ ਆਪਣੇ ਦੋ ਤਿੰਨ ਬੰਦੇ ਛੁੱਟੀ ਤੇ ਨੇ ਸਟਾਫ ਦੇ ਵਿੱਚੋਂ, ਤਾਂ ਕਰਕੇ ਫਿਰ ਕੰਮਕਾਰ ਕਰਵਾਏ। ਔਰ ਹੁਣ ਆਪਾਂ ਰੈਡੀ ਬੈਠੇ ਹਾਂ ਆਪਣੇ ਬ੍ਰੇਕਫਾਸਟ ਦੇ ਲਈ। ਬਸ ਬ੍ਰੇਕਫਾਸਟ ਆਉਂਦਾ ਤੇ ਫਿਰ ਬ੍ਰੇਕਫਾਸਟ ਕਰਕੇ ਦੇਖਦੇ ਹਾਂ, ਥੋੜੀ ਸੈਰ ਸਪਾਟਾ ਕਰਾਂਗੇ। ਅੱਜ ਮੇਰਾ ਸ਼ਹਿਰ ਜਾਣ ਦਾ ਵੀ ਮਨ ਆ, ਕਿਉਂਕਿ ਅੱਜ ਰੂਪ ਸਕੇਅਰ ਵਾਲਿਆਂ ਦੇ ਘੁਮਾਰ ਮੰਡੀ ਸੇਲ ਲੱਗਦੀ ਹੁੰਦੀ ਉਹਨਾਂ ਦੇ ਸੂਟਸ ਵਗੈਰਾ ਦੀ, ਸਾਲ ਬਾਅਦ ਲੱਗਦੀ ਆ 14 ਫੈਬ ਨੂੰ ਹੱਲਾ ਬੋਲ। ਤੇ ਮੇਰਾ ਮਨ ਹੈ ਉੱਥੇ ਜਾਣ ਦਾ, ਬਾਕੀ ਦੇਖੋ ਇੰਦਰਜੀਤ ਨੇ ਅਗਰ ਨਾ ਜਾਣਾ ਹੋਵੇ ਕਿਸੇ ਵਾਸਤੇ, ਫਿਲਹਾਲ ਤਾਂ ਉਹ ਕਹਿੰਦੇ ਨੇ ਕਿ ਤੂੰ ਜਾ ਆ। ਤੇ ਦੇਖਦੇ ਆ ਫਿਰ ਕੁਝ ਸੂਟ ਵਗੈਰਾ ਲੈ ਕੇ ਰੱਖਾਂਗੇ। ਭੈਣ ਜੀ ਆ ਗਏ, ਭੈਣ ਜੀ। ਸੋ ਹੁਣ ਦੇਖਦੇ ਆ ਫਿਰ ਕਿੱਦਾਂ ਬਣਦਾ। ਅਗਰ ਟਾਈਮ ਲੱਗਿਆ ਤਾਂ ਜਾ ਆਵਾਂਗੇ, ਥੋੜੇ ਬਹੁਤ ਸੂਟ ਲੈ ਆਵਾਂਗੇ ਅਰਸ਼ ਦੇ ਵਿਆਹ ਲਈ। ਪਾਉਣੇ ਪਤਾ ਨਹੀਂ ਕਿਹੜੇ ਕਿਹੜੇ ਨੇ, ਲੈ ਲੈ ਕੇ ਰੱਖੀ ਜਾਂਦੇ ਆ। ਭਰਾ ਦਾ ਵਿਆਹ, ਘੱਟੋ ਘੱਟ 20 ਤੋਂ 25 ਸੂਟ ਤਾਂ ਆਪਣੇ ਕੋਲ ਹੋਣੇ ਚਾਹੀਦੇ ਨੇ ਇਸ ਹਿਸਾਬ ਨਾਲ। 20 ਤੋਂ 25 ਦਾ ਮਤਲਬ ਵੀ ਵਧੀਆ ਵਧੀਆ, ਮਹਿੰਗੇ ਮਹਿੰਗੇ। ਤੇ ਕਿਉਂਕਿ ਊਂ ਤਾਂ ਮੇਰੇ ਕੋਲ ਸੂਟਾਂ ਦਾ ਅੰਤ ਨਹੀਂ ਹੈਗਾ, ਇੰਨੇ ਜ਼ਿਆਦਾ ਨੇ। 20 ਤੋਂ 25 ਫਿਰ ਵਿਆਹ ਦੇ ਫੰਕਸ਼ਨਾਂ ਲਈ ਹੀ ਹੋਣੇ ਚਾਹੀਦੇ ਨੇ। ਸ਼ਾਪਿੰਗਾਂ ਦੇ ਵੀ ਐਡ ਕਰਨੇ, ਜਿਹੜੇ ਸ਼ਾਪਿੰਗ ਕਰਨ ਲਈ ਪਾ ਕੇ ਜਾਣੇ ਨੇ ਉਹ ਵੀ ਸੂਟ ਐਡ ਕਰਨੇ ਨੇ ਸੋਹਣੇ ਸੋਹਣੇ। ਤੇ ਬਸ ਦੇਖਦੇ ਆ, ਲੈ ਕੇ ਆਉਂਦੇ ਆ ਫਿਰ ਅੱਜ ਵੀ ਇੱਕ ਦੋ। ਲਓ ਜੀ, ਆਪਾਂ ਇੱਕ ਸੂਟ ਕਢਾਈ ਕਰਵਾਇਆ ਸੀਗਾ ਕਟਾਮਾਂ ਵਾਲਾ, ਤੇ ਕਰੇਪ ਦੇ ਵਿੱਚ ਹੈ ਇਹ। ਔਰ ਇਹਦੀ ਆਪਾਂ ਕਟਿੰਗ ਉੱਥੇ ਹੀ ਕਰਵਾ ਲਈ ਸੀ ਕਟਾਮਾਂ ਦੀ, ਪਰ ਹੁਣ ਅਸੀਂ ਬਹੁਤ ਕਨਫਿਊਜ਼ ਹੋਏ ਪਏ ਆ ਵੀ ਇਹਦੀ ਤੈਅ ਕਿੱਧਰ ਨੂੰ ਲਾਈਏ। ਉਹ ਇੱਕ ਪੱਲਾ ਹੋ ਹੇਠਾਂ ਗਿਰਿਆ ਫਿਰਦਾ। ਤੇ ਹੁਣ ਦੇਖਦੇ ਆ ਆਪਾਂ 2.5 ਮੀਟਰ ਦੀ ਸ਼ਰਟ ਇਹਦੀ ਅੱਡ ਰੱਖ ਦਿੰਦੇ ਆ ਕਰਕੇ, ਬਾਕੀ ਦਾ ਸਲਵਾਰ ਦਾ ਕੱਪੜਾ ਰਹਿ ਜੂ 3 ਮੀਟਰ। ਜੇ ਕਿਸੇ ਨੇ ਲੈਣਾ ਹੋਵੇ ਉਹ ਵੀ ਦੱਸ ਸਕਦਾ। ਜਰੀ ਵਰਕ ਹੋਇਆ ਹੋਇਆ, ਵਿਦਆਊਟ ਦੁਪੱਟਾ ਇਹ ਮੈਨੂੰ ਲੱਗਦਾ ਹੈ, ਵਿਦਆਊਟ ਦੁਪੱਟਾ।
ਦੁਪੱਟਾ ਨਹੀਂ ਹੈਗਾ ਇਹਦੇ ਨਾਲ।
ਲਓ ਜੀ, ਅੱਜ ਆਪਾਂ ਨੂੰ ਰਿਸੀਵ ਹੋਇਆ ਆਪਣਾ ਪਾਰਸਲ, ਜਿਹਦੇ ਵਿੱਚ ਸੂਟ ਹੈ, ਬਟ ਮੇਰਾ ਨਹੀਂ ਹੈਗਾ, ਕਿਸੇ ਨਾ ਕਿਸੇ ਕਸਟਮਰ ਦਾ ਹੋਊਗਾ। ਤੇ ਜੋ ਆਪਣੇ ਆਨਲਾਈਨ ਆਉਂਦੇ ਆ।
ਕਿਹਦੇ ਵਿੱਚ ਨਹੀਂ, ਦੇਖਦੇ ਹਾਂ ਹੁਣ ਕਿਹੜਾ ਆਉਂਦਾ।
ਚਲੋ ਖੋਲਾਂ।
ਖੋਲ।
ਪੇਂਟ ਵਾਲਾ ਗ੍ਰੇ ਕਲਰ ਚੂੜੀ ਲਾ ਕੇ।
ਯੈਸ, ਇਹ ਆ ਗਿਆ ਬੀਬੀ ਜਸਵਿੰਦਰ ਕੌਰ ਦਾ।
ਮੇਰਾ ਆਇਆ।
ਤੇਰੇ ਵਾਲਾ ਹੀ ਆ ਉਹ।
ਉਹ ਗ੍ਰੇ ਕਲਰ ਤਾਂ ਲੱਗਦਾ ਨਹੀਂ ਸੀ, ਇਹਦਾ ਹੋਰ ਕਲਰ ਆ ਗਿਆ।
ਗ੍ਰੇ ਹੀ ਆ।
ਨਹੀਂ ਗ੍ਰੇ ਹੈਗਾ।
ਉਹ ਵੀ ਟਾਈਮ ਹੋ ਗਿਆ 1:15 ਦਾ।
ਆਹ ਕੁੜੀ ਦੀ ਸਕੂਟਰੀ ਲੈ ਕੇ ਚੱਲੇ ਆ।
ਹੁਣ ਅੱਜ ਮੈਂ ਆ ਕੁੜੀ ਦੀ ਸਕੂਟਰੀ ਚਲਾਉਣ ਲੱਗੀ ਆ ਤੇ ਤੁਹਾਨੂੰ ਪਹਿਲਾਂ ਸਕੂਟਰੀ ਦੀ ਹਾਲਤ ਦਿਖਾਉਣੀ ਆ ਮੈਂ, ਫਿਰ ਦੇਖਦੇ ਆ ਵੀ ਪਹੁੰਚਦੀ ਆ ਮੈਂ ਉਹਦੇ ਨਾਲ ਸਿਰੇ ਕਿ ਨਹੀਂ। ਗੱਜ ਤੇ ਹੈ।
ਹਾਲਤ ਦਿਖਾ ਤੂੰ ਹਾਲਤ। ਪਹਿਲਾਂ ਹਾਲਤ ਤਾਂ ਦਿਖਾ ਸਕੂਟਰੀ।
ਹਾਲਤ ਦਿਖਾਉਣੀ ਆ, ਦੇਖਦੇ ਆ ਸਹੀ ਸਲਾਮਤ ਪਹੁੰਚਦੇ ਆ ਕਿ ਨਹੀਂ। ਕੰਮ ਵੀ ਜ਼ਰੂਰੀ ਆ। ਮੇਰੇ ਵਾਲੀ ਸਕੂਟਰੀ ਇੰਦਰਜੀਤ ਲੈ ਗਏ, ਚੱਕ ਲੀਆਂ। ਚੱਲ ਆ ਜਾ। ਆ ਰਹੀ ਸਕੂਟਰੀ। ਹਟ ਜਾ, ਇਧਰੋਂ ਹਾਲਤ ਦਿਖਾਉਣੀ ਆ ਇਹਦੀ ਮੈਂ ਕਿੱਥੇ ਗਈ। ਆ ਹਾਲਤ ਭਾਈ ਆਪਦੀ ਪਹਿਲਾਂ ਦੇਖ ਲੈ, ਪਹਿਲਾਂ ਹੀ ਬੱਜੀ ਕਰੀ ਹੋਈ ਆ। ਜੇ ਮੈਂ ਮਾਰੀ ਕਿਤੇ ਕਹੀਂ ਨਾ। ਉਹਦਾ ਜਹਾਜ਼ ਵੀ ਆ ਗਿਆ, ਜੇ ਜਹਾਜ਼ 'ਚ ਜਾਣਾ।
ਚੱਲ ਰੋਕ ਲੈ, ਆ ਜਾ ਵੀ।
ਦੀਦਾ ਹੀ ਨਹੀਂ,
ਲੈ ਆ ਜਾ ਵੀ।
ਪਤਾ ਨਹੀਂ ਕਿੱਥੇ ਆ।
ਆ ਲੋਕ ਲਾ ਲਾ ਜੋ ਬਣਾਉ 1:30 ਵਜੇ ਖਬਰ ਅਸੀਂ ਆਈ ਜਾਈਏ, ਬੜਾ ਟਾਈਮ ਵੀ ਨਹੀਂ ਲਾਉਣਾ।
ਲਓ ਵੀ ਕਹਿੰਦੇ ਕੁੜੀ ਨੇ ਬਣਾਈ ਆ ਚਾਹ ਅੱਜ, ਦੇਖੋ ਕੀ ਰੰਗ ਲਾਏ ਨੇ। ਚਲੋ
ਪਹਿਲੀ ਵਾਰ ਬਣਾਈ ਅੱਜ।
ਚੱਲ ਦੇਖਦੇ ਆ, ਤੈਨੂੰ ਨੰਬਰ ਦਿੰਨੇ ਆ। ਪੈਕਿੰਗਾਂ ਸ਼ੈਕਿੰਗਾਂ ਹੋ ਗਈਆਂ ਆਪਣੀਆਂ, ਗੱਡੀ 'ਚ ਸਮਾਨ ਧਰਿਆ ਜਾ ਰਿਹਾ। ਆਪਾਂ ਤਾਂ ਚੱਲੇ। ਉਹ ਵੀ ਚੱਕ ਲਿਆ ਇੱਕ ਬੈਗ। ਕਿੱਥੇ ਚੱਲੇ ਆਪਾਂ? ਜਿੱਧਰ ਨੂੰ ਮੂੰਹ ਹੋ ਗਿਆ। ਲਿਆ ਵੀ ਆ ਕੀ ਪਿਆ ਇਹਦੇ 'ਚ ਤਾਂ। ਚਲੋ,
ਮਨ ਗੱਡੀ ਆ ਮੁਰੇ ਖੜੇ ਮੁਰੇ ਦੋਨੇ ਗੱਡੀਆਂ।
ਟਿਊਸ਼ਨ ਕਲਾਸ ਹੋ ਗਈ ਆਪਣੀ ਖਤਮ ਤੇ ਹੁਣ ਆਪਾਂ ਚੱਲੀਏ ਉੱਪਰ। ਉੱਪਰ ਜਾ ਕੇ ਤਿਆਰੀ ਕਰੀਏ ਆਪਾਂ ਕੱਲ ਦੀ। ਸੂਟ ਵਗੈਰਾ ਦੇਖੀ ਕਿਹੜਾ ਪਾਉਣਾ, ਵੈਸੇ ਤਾਂ ਸਿਲੈਕਟ ਕਰ ਲਿਆ ਮੈਂ, ਤੇ ਹੁਣ ਜਾ ਕੇ ਉਹਨੂੰ ਦੇਖੀਏ, ਰੱਖ ਦਈਏ ਕੱਢ ਕੁੱਢ ਕੇ ਔਰ ਫਿਰ ਉਹਨਾਂ ਕੋਟੀ ਕੋਈ ਸਿਲੈਕਟ ਕਰੀਏ। ਜੈਕਟ ਹੀ ਪਏਗੀ ਵੈਸੇ, ਕੋਟੀ ਦਾ ਤਾਂ ਮੌਸਮ ਹੁਣ ਥੋੜਾ ਚਲਾ ਗਿਆ। ਚਲੋ ਫਿਰ ਚੱਲੀਏ। ਟਾਈਮ ਹੋ ਗਿਆ 7:30 ਦਾ ਤੇ ਮੈਂ ਹਜੇ ਫੇਸ ਵਾਸ਼ ਕਰਨਾ। ਕਿੱਦਾਂ ਕੱਜਲ ਨਾਲ ਆਈਜ਼ ਬਲੈਕ ਹੋਈਆਂ ਪਈਆਂ ਨੇ, ਤੇ ਮੈਂ ਕਿਹਾ ਬਾਅਦ ਵਿੱਚ ਹੀ ਕਰਦੇ ਆ। ਤੇ ਡਿਨਰ ਆਪਾਂ ਨੇ ਕਰ ਲਿਆ ਆਪਣਾ। ਹੁਣ ਮੈਂ ਬੱਚਿਆਂ ਦੇ ਕੱਪੜੇ ਸਿਲੈਕਟ ਕਰਾਂ ਜਿਹੜੇ ਕੱਲ ਪਾਉਣੇ ਇਹਨਾਂ ਨੇ, ਫਿਰ ਹੀ ਆਪਾਂ ਡਿਨਰ, ਸੌਰੀ ਡਿਨਰ ਤਾਂ ਕਰ ਲਿਆ, ਫਿਰ ਹੀ ਆਪਾਂ ਫੇਸ ਵਾਸ਼ ਕਰਾਂਗੇ ਕਿਉਂਕਿ ਮਸ਼ੀਨ ਚੱਲਦੀ ਆ।
ਹਟ ਜਾ।
ਥੋੜਾ ਬਹੁਤ ਉੱਪਰ ਟਹਿਲ ਕੇ ਆਉਂਦੇ ਆ, ਉਸ ਤੋਂ ਬਾਅਦ ਫੇਸ ਵਾਸ਼ ਕਰਕੇ ਫਰੈਸ਼ ਅਪ ਹੋ ਕੇ ਬੈਠਾਂਗੇ ਆਰਾਮ ਦੇ ਨਾਲ। ਚਲੋ ਵੀ ਪਹਿਲਾਂ ਕੱਪੜੇ ਸਿਲੈਕਟ ਕਰੋ।
ਐਕਸਰਸਾਈਜ਼ ਨਹੀਂ ਕਰਨੀ ਉੱਤੇ।
ਟਾਈਮ ਹੋ ਗਿਆ 10:30 ਦਾ ਤੇ ਆਪਾਂ ਫ੍ਰੀ ਹੋ ਗਏ ਹਾਂ। ਕਾਫੀ ਟਾਈਮ ਦੇ ਫ੍ਰੀ ਹੋ ਗਏ ਸੀ ਵੈਸੇ ਤਾਂ। ਤੇ ਅੱਜ ਆਪਣੀ ਫਰੋਜ਼ਨ ਹੈਗੀ ਹੈ ਥੋੜੀ ਜਿਹੀ ਬਿਮਾਰ, ਇਸ ਲਈ ਆਪਾਂ ਉਹਨੂੰ ਰੂਮ ਦੇ ਵਿੱਚ ਹੀ ਰੱਖ ਲਿਆ ਆਪਣੇ। ਤੇ ਫਰੋਜ਼ਨ ਦੀ ਵੈਸੇ ਹੈਗੀ ਆ ਡਿਲੀਵਰੀ ਡੇਟ, ਤੇ ਦੇਖਦੇ ਹਾਂ ਹੁਣ ਕੀ ਬਣਦਾ, ਔਰ ਨਹੀਂ ਤਾਂ ਫਿਰ ਮਾਰਨਿੰਗ ਕਿਸੇ ਜੋ ਵੀ ਇਹਦਾ ਡਾਕਟਰ ਹੈ, ਆਪਾਂ ਉੱਥੇ ਲੈ ਕੇ ਜਾਵਾਂਗੇ ਇਹਨੂੰ। ਤੇ ਬਾਕੀ ਦੇਖਦੇ ਹਾਂ, ਕਿਉਂਕਿ ਹੁਣ ਉਹ ਥੋੜੀ ਪੇਨ ਦੇ ਵਿੱਚ ਹੈ ਤਕਰੀਬਨ 8 ਵਜੇ ਤੋਂ, ਬਟ ਹੁਣ 10 ਵੱਜ ਗਏ ਨੇ ਤੇ ਇੰਨਾ ਦੇਖਣਾ ਬੜਾ ਮੁਸ਼ਕਿਲ ਹੈ। ਸਾਡਾ ਫਸਟ ਐਕਸਪੀਰੀਅੰਸ ਹੈ ਇੱਦਾਂ ਇਹ ਵਾਲਾ, ਤੇ ਕਦੋਂ ਦੇ ਅਸੀਂ ਉਹਨੂੰ ਇੱਦਾਂ ਦੇਖ ਰਹੇ ਹਾਂ ਤੇ ਬਟ ਦੇਖੀ ਨਹੀਂ ਜਾ ਰਹੀ ਹੈਗੀ, ਬਹੁਤ ਟਫ ਲੱਗ ਰਿਹਾ ਸਾਨੂੰ ਵੀ। ਤੇ ਹੁਣ ਦੇਖਦੇ ਹਾਂ ਆਪਾਂ ਰਾਤ ਜਿੱਦਾਂ ਕਿੱਦਾਂ ਲੰਘਦੀ ਆ, ਤੇ ਮਾਰਨਿੰਗ ਇਹਨੂੰ ਫਿਰ ਇਹਦੇ ਡਾਕਟਰ ਕੋਲ ਲੈ ਕੇ ਜਾਵਾਂਗੇ ਆਪਾਂ, ਨਹੀਂ ਤਾਂ ਫਿਰ ਐਡਮਿਟ ਕਰਵਾਵਾਂਗੇ। ਤੇ ਅੱਜ ਅਗਰ ਡਿਲੀਵਰੀ ਨਹੀਂ ਹੁੰਦੀ ਹੈਗੀ ਇਹਦੀ, ਫਿਰ ਮਾਰਨਿੰਗ ਇਹਨੂੰ ਐਡਮਿਟ ਕਰਵਾਉਣਾ ਪੈਣਾ। ਸੋ ਦੇਖਦੇ ਹਾਂ, ਅੱਜ ਸਾਰੀ ਰਾਤ ਇਹਦੀ ਰਾਖੀ ਦੇ ਵਿੱਚ ਹੀ ਲੰਘਾਵਾਂਗੇ। ਸੋ ਇਸ ਲਈ ਆਪਾਂ ਬਲੌਗ ਨੂੰ ਇਹਨੂੰ ਕੰਟੀਨਿਊ ਰੱਖਦੇ ਹਾਂ, ਤੇ ਅਗਰ ਕੁਝ ਹੁੰਦਾ ਆ ਤਾਂ ਦਿਖਾਵਾਂਗੇ ਤੁਹਾਨੂੰ, ਨਹੀਂ ਤਾਂ ਫਿਰ ਅਗਰ ਮੈਂ ਸੌਂ ਗਈ ਤਾਂ ਸੌਂ ਗਈ, ਫਿਰ ਆਪਾਂ ਬਲੌਗ ਨੂੰ ਇੱਥੇ ਐਂਡ ਕਰਾਂਗੇ। ਫਿਲਹਾਲ ਤਾਂ ਹਜੇ 2-3 ਘੰਟੇ ਤਾਂ ਇਹਦਾ ਦੇਖਣਾ ਪੈਣਾ, ਕਿਉਂਕਿ ਕਾਫੀ ਪੇਨ ਦੇ ਵਿੱਚ ਇੱਦਾਂ ਨਹੀਂ ਦੇਖਿਆ ਜਾਂਦਾ ਹੈਗਾ। ਫਿਰ ਵੀ ਜਾਨਵਰ ਆ, ਬੋਲ ਕੇ ਨਹੀਂ ਦੱਸ ਸਕਦਾ ਹੈਗਾ। ਤੇ ਫਰੋਜ਼ਨ ਤਾਂ ਵੈਸੇ ਵੀ ਜਿਵੇਂ ਕਹਿੰਦੇ ਘਰ ਦੇ ਵਿੱਚ ਆਪਾਂ ਛੋਟਾ ਬੱਚਾ ਲਾਡਾਂ ਵਾਂਗ ਰੱਖਦੇ ਹੁੰਦੇ ਆ, ਤੇ ਸੇਮ ਉਹੀ ਚੀਜ਼ ਆ ਸੈਂਡੀ ਨਾਲ ਵੀ ਸਾਡਾ ਔਰ ਫਰੋਜ਼ਨ ਨਾਲ ਵੀ ਸੇਮ ਚੀਜ਼ ਹੈ। ਬਹੁਤ ਛੋਟੇ ਛੋਟੀਆਂ ਪਾਲੀਆਂ ਹੋਈਆਂ ਨੇ। ਕੁਛ ਇਹ ਸਾਡਾ ਫਸਟ ਐਕਸਪੀਰੀਅੰਸ ਹੈ ਇੱਦਾਂ, ਕਿਉਂਕਿ ਸੈਂਡੀ ਵੀ ਸਾਡੇ ਕੋਲ ਹੋ ਗਏ 6-7 ਸਾਲ ਸੈਂਡੀ ਦੇ ਵੀ, ਬਟ ਅਸੀਂ ਇੱਦਾਂ ਕਦੇ ਉਹਦਾ ਉਹ ਨਹੀਂ, ਡਿਲੀਵਰੀ ਵਗੈਰਾ ਨਹੀਂ ਲਈ ਹੈਗੀ, ਕਰਵਾਈ ਹੈਗੀ, ਕਿਉਂਕਿ ਸਾਨੂੰ ਉਹ ਮਤਲਬ ਦੇਖ ਨਹੀਂ ਹੁੰਦਾ ਹੈਗਾ ਅਗਰ ਪੇਨ ਦੇ ਵਿੱਚ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਫਰੋਜ਼ਨ ਦਾ।